ਉਹ ਮੈਨੂੰ ਲੱਗਦਾ ਕਿ ਅੱਜ ਦੇਸ਼ ਦੇ ਲੋਕਾਂ ਵਾਸਤੇ ਤੇ ਦੁਨੀਆ ਦੇ ਵਾਸਤੇ ਪੰਜਾਬੀਆਂ ਵਾਸਤੇ ਅੱਜ ਸਭ ਤੋਂ ਵੱਡਾ ਖੁਸ਼ੀ ਦਾ ਦੇਣਾ ਹੈ ਕਿ ਅੱਜ ਦਵਾਰੇ ਇਨੀ ਇਡਾਂ ਚ ਗਈ ਕੋਲੇ ਉਸ ਪਰਿਵਾਰ ਦਾ ਲਾਡਲਾ ਚਿਰਾਗ ਮੈਂ ਸਮਝਦਾ ਕਿ ਮੋੜ ਵਾਪਸ ਸ਼ੁਭਦੀਪ ਮੂਸੇਵਾਲਾ ਭੋਲੇ ਬਾਈ ਦੇ ਘਰੇ ਅੱਜ ਦਵਾਰੇ ਮੈਂ ਸਮਝਦਾ ਕਿ ਰੰਗ ਭਾਗ ਲੱਗੇ ਐ ਅੱਜ ਮੈਂ ਸਮਝਦਾ ਕਿ ਉਹ ਜਿਹੜੇ ਬਾਗਾਂ ਦੇ ਵਿੱਚ ਜਿਹੜੀ ਜਿਹੜੀ ਦਵਾਰੇ ਮੈਨੂੰ ਲੱਗਦਾ ਕਿ ਮੈਂ ਕਿਹ ਜਿਹੜੀ ਉਹ ਉਹਨੇ ਆਪ ਵੀ ਕਿਰਪਾ ਕੀਤੀ ਐ ਸੋ ਬੇਹਦ ਖੁਸ਼ੀ ਐ ਸਮੁੱਚੇ ਦੁਨੀਆ ਨੂੰ ਸਮੁੱਚੇ ਪੰਜਾਬੀਆਂ ਨੂੰ ਔਰ ਅਸੀਂ ਵੀ ਅੱਜ ਮੈਂ ਆਪਦੇ ਮਾਤਾ ਅਚਰਨ ਕੋਰਜੀ ਨੂੰ ਸਰਚ ਕੋਣਾ ਕਿ ਇਸ ਉਮਰ ਦੇ ਵਿੱਚ ਤਕੜੇ ਹੋ ਕੇ ਕਿਸ ਦ੍ਰਿੜਤਾ ਦੇ ਨਾਲ ਕਿਉਂਕਿ ਮਨ ਦੇ ਵਿੱਚ ਨਿਸ਼ਾਨਾ ਸੀ ਸ਼ੁਭਦੀਪ ਦੇ ਮਿਸ਼ਨ ਦਾ ਕਿ ਜਿਹੜਾ ਅਧੂਰਾ ਮਿਸ਼ਨ ਰਹਿ ਗਿਆ ਸੀ ਉਹਨੂੰ ਪੂਰਾ ਕਰਨ ਦਾ ਤੇ ਅੱਜ ਉਹ ਨਿਸ਼ਾਨਾ ਮੇਰਾ ਖਿਆਲ ਸੱਚੇ ਪਾਤਸ਼ਾਹ ਨੇ ਉਹਨਾਂ ਦੇ ਘਰੇ ਕਿਰਪਾ ਕੀਤੀ ਹੈ ਮੈਨੂੰ ਤਾਂ ਇੰਜ ਲੱਗਦਾ ਕਿ ਸੱਚੇ ਪਾਤਸ਼ਾਹ ਨੇ ਸ਼ੋਭਦੀਪ ਨੂੰ ਦੁਬਾਰੇ ਜਨਮ ਦਿੱਤਾ ਹੈ। ਅਤੇ ਪੰਜਾਬ ਦੇ ਸ਼ੋਭਦੀਪ ਤਕੜਾ ਹੋਵੇ, ਜਵਾਨ ਹੋਵੇ ਤੇ ਫਿਰ ਦੁਬਾਰੇ ਪੰਜਾਬ ਦੇ ਪੰਜਾਬੀਅਤ ਦਾ ਅਤੇ ਇਸ ਦੇਸ਼ ਦਾ ਨਾਮ ਰੋਸ਼ਨ ਕਰੇ। ਸੁਦੀਪ اور ਇਸ ਕੱਲ ਦੇ ਨਾਲ ਮੈਨੂੰ ਲੱਗਦਾ ਹੈ ਕਿ ਪਰਿਵਾਰ ਨੂੰ ਇੱਕ ਜੀਵਨ ਦਾ ਮਕਸਦ ਮਿਲ ਗਿਆ। ਕਿਉਂਕਿ ਰੋਜ਼ ਜੀਰਾ ਪੋਤੇ ਐਸਾ ਚੱਲਾ ਜਾਵੇ ਜਦੋਂ ਘਰ ਦੇ ਵਿੱਚ ਸਨਾਟਾ ਹੋਵੇ ਤੇ ਰੋਜ਼ਾਨਾ ਹਜ਼ਾਰਾਂ ਦੀ ਤਦਾਦ ਦੇ ਵਿੱਚ ਲੋਕ ਸ਼ੁਭਦੀਪ ਦੇ ਪੁੱਤ ਦੇ ਉਹਰੇ ਦਰਸ਼ਨ ਕਰਨ ਆਉਣ ਉਹਰੇ ਘਰ ਦੇ ਦਰਸ਼ਨ ਕਰਨ ਆਉਣ ਉਹਰੇ ਮਾਤੇ ਬਾਪ ਦੇ ਮੈਂ ਸਮਝਦਾ ਕਿ ਉਹਨਾਂ ਨੂੰ ਪੁੱਤ ਰੋਜ਼ ਮਰਦਾ ਸੀ ਸੋ ਅੱਜ ਕਿਤੇ ਨਾ ਕਿਤੇ ਉਹਨਾਂ ਦੇ ਜਿਉਣ ਦਾ ਜਿਹੜਾ ਆਸਰਾ ਉਹ ਅੱਜ ਦੁਆਰੇ ਵਾਪਸ ਮਿਲਿਆ ਹੈ ਮੈਂ ਮੁਬਾਰਕਬਾ ਦਿਨਾ ਬਹੁਤ ਖੁਸ਼ੀ ਹੈ ਮਿਲ ਕੇ ਆਏ ਮਾਤਾ ਚਰਨਖੌਰ ਜੀ ਨੂੰ ਸਾਡੇ ਭੈਣ ਜੀ ਹੋਰਾ ਨੂੰ ਤੰਦਰੁਸਤ ਨੇ ਬੱਚਾ ਤੰਦਰੁਸਤ ਹੈ ਕੋਲਾਬਾਈ ਜੀ ਨੂੰ ਵਧਾਈ ਦਿੱਤੀ ਹੈ ਉਹ ਨਮ ਅੱਖਾਂ ਦੇ ਵਿੱਚ ਜਦੋਂ ਮੈਂ ਦਰਸ਼ਨ ਕੀਤੇ ਸਾਡੇ ਭੈਣ ਜੀ ਹੋਰਾ ਦੇ ਕੀਤੇ ਨਾ ਕੀਤੇ ਉਹ ਰਾਣਾ ਸ਼ੁਭ ਦੀਪ ਵੀ ਉਹਨਾਂ ਦੀਆਂ ਅੱਖਾਂ ਦੇ ਵਿੱਚ ਮੈਨੂੰ ਝਲਕ ਰਿਹਾ ਸੀ ਪਰ ਨਾਲ ਹੀ ਨਾਲ ਉਹ ਖੁਸ਼ੀ ਦੇ ਅਥਰੂ ਉਹ ਵੀ ਵਹਿਰ ਐਸੀ ਕੀ ਚਲੋ ਜੇ ਉਹ ਨਹੀਂ ਤਾਂ ਐਸੀ ਹੀ ਤੇਨਾਂ ਕਿਤੇ ਰੱਬ ਨੇ ਮੋੜ ਦਵਾਰੇ ਕਰੇ ਰੌਣਕਾਂ ਲਾਈਆਂ ਸੋ ਬਹੁਤ ਖੁਸ਼ੀ ਹੈ ਕਿ ਅੱਜ ਅਸੀਂ ਸਮੁੱਚੀ ਕਾਂਗਰਸ ਪਾਰਟੀ ਦਾ ਪਰਵਾਜ਼ ਔਰ ਬਹੁਤ ਸਾਰੇ ਸ਼ੋਭ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਉਹਨਾਂ ਨੇ ਮੁਬਾਰਕਾ ਦਿੱਤੀ ਹੈ ਪੂਰੀ ਦੁਨੀਆ ਪਰ ਵਿੱਚ ਲੋਕ ਖੁਸ਼ੀ ਮਨਾ ਰਹੇ ਔਰ ਅੱਜ ਅਸੀਂ ਵੀ ਉਹਨ ਖੁਸ਼ੀ ਦਾ ਇਜ਼ਹਾਰ ਕਰਨ ਵਾਸਤੇ ਮੈਂ ਖਿਆ ਸਭ ਤੋਂ ਪਹਿਲਾਂ ਜਾ ਕੇ ਦਰਸ਼ਨ ਕਰਕੇ ਆਈਏ ਉਸ ਮਹਾਨ ਸ਼ਖਸੀਅਤ ਦੇ ਕਿਉਂਕਿ ਜਿਹੜਾ ਸ਼ੁਭਦੀ ਪੈ ਬੜੇ ਕਲਾਕਾਰ ਹੈ ਪੰਜਾਬ ਦੇ ਦੇਸ਼ ਦੇ ਵਿੱਚ بڑا ਕਲਾਕਾਰ ਕਿ ਜਿਸ ਤਰੀਕੇ ਨਾਲ ਉਹ ਰੱਬ ਦਾ ਬੰਦਾ ਸੀਗਾ 28 ਸਾਲਾਂ ਦੀ ਉਮਰ ਦੇ ਵਿੱਚ ਜਿਨੇ ਪੂਰੀ ਦੁਨੀਆ ਚ ਨਾ ਫੰਦਾ ਕੀਤਾ ਡਰੇਗ ਵਰਗੇ ਲੋਕਾਂ ਨੇ ਕਾਲਿਆਂ ਤੇ ਗੋਰਿਆਂ ਨੇ ਮੂਸੇ ਵਾਲੇ ਪਿੰਡ ਦੇ ਆ ਕੇ ਦਰਸ਼ਨ ਕੀਤੇ ਉਹ ਕੋਈ ਮਾਮੂਲੀ ਗੱਲ ਨਹੀਂ ਸੀ ਉਸੇ ਵਾਗਰੂਦੀ ਕਿਰਪਾ ਸੀ اور ਅੱਜ ਵੀ ਇਸ ਉਮਰ ਦੇ ਵਿੱਚ ਸਚੇ ਪਾਤਸ਼ਾਹ ਨੇ ਪਰਿਵਾਰ ਤੇ ਫੇਰ ਕਿਰਪਾ ਕੀਤੀ ਹੈ ਮੈਨੂੰ ਲੱਗਦਾ ਕਿ ਇਹ ਕੋਈ ਰੱਬ ਦਾ ਹੀ ਚੱਕਰ ਹੈ ਇਹ ਵੀ ਸਚੇ ਪਾਤਸ਼ਾਹ ਦੀ ਕਿਰਪਾ ਹੈ ਸੋ ਬਹੁਤ ਮੁਬਾਰਕਾਂ ਪਰਿਵਾਰ ਨੂੰ ਤੇ ਪੰਜਾਬੀਆਂ ਪੰਜਾਬੀਆਂ ਨੂੰ ਤੇ ਸ਼ੁ크ਦੀਪ ਨੂੰ ਪਿਆਰ ਕਰਦਾ ਬਲਕੌਰ ਸਿੰਘ ਜੀ ਕੀ ਪ੍ਰਤੀਕਿਰਿਆ ਸੀ ਪਹਿਲੀ ਜਿਹੜੀ ਤੁਹਾਡੇ ਨਾਲ ਗੱਲ ਬਾਤ ਮੈਨੂੰ ਦੱਸਿਆ ਕਿ ਖੁਸ਼ੀ ਵੀ ਸੀ ਤੇ ਅੱਖਾਂ ਦੇ ਵਿੱਚ ਉਹ ਰਾਣੀਆਂ ਯਾਦਾਂ ਵੀ ਮੈਨੂੰ ਲੱਗਿਆ ਕਿ ਮਹਿਸੂਸ ਕੀਤੀਆਂ ਕਿ ਉਹ ਸ਼ੁਭ ਦੀਪੀਆਂ ਯਾਦਾਂ ਵੀ ਉਹਨਾਂ ਦੀਆਂ ਚਰਨਕੌਰ ਨੇ ਤੁਹਾਡੇ ਨਾਲ ਕੋਈ ਗੱਲਬਾਤ ਹਾਂਜੀ ਮੈਂ ਪੁੱਛਿਆ ਤੰਦਰੁਸਤੋਂ ਕਹਿੰਦੇ ਬਹੁਤ ਤੰਦਰੁਸਤ ਹੈ ਮਨ ਭਰਿਆ ਵਿਆਸੀ ਉਹਨਾਂ ਦਾ ਬਹੁਤ ਜਾਲੀ ਬੱਚਾ ਕਹਿੰਦੇ ਨਹੀਂ ਕੋਈ ਤਕਲੀਫ ਨਹੀਂ ਉਹ ਤੇ ਮੇਰਾ ਸ਼ੁਭ ਵਾਪਸ ਆ ਗਿਆ ਮੈਨੂੰ ਠੀਕ ਹੈ ਠੀਕ ਹੈ ਆਈਡੀ ਆਪੇ